ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਮਨੋਹਰ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ। ਤੇ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਛੇ ਸੱਤ ਮੱਝਾਂ ਦਿਖਾਉਣੀਆਂ ਵਾ ਤੇ ਸਾਰੀਆਂ ਮੱਝਾਂ ਜਿਹੜੀਆਂ ਸੱਜਰ ਸੂਈਆਂ ਵਾ। ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਜੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸਾ ਇਨਵੈਸਟ ਕਰਨਾ ਹੁੰਦਾ। ਆਪਣੀ ਤਸੱਲੀ ਕਰਕੇ ਦੋਸਤੋ ਪਸ਼ੂ ਖਰੀਦਿਆ ਕਰੋ। ਕਰਦੇ ਹਾਂ ਦੋਸਤੋ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਮੱਝਾਂ ਦੀ। ਬੱਚੇ ਦੋਸਤੋ ਜਿਹੜੇ ਆ ਮੱਝਾਂ ਦੇ, ਤੁਹਾਨੂੰ ਪੰਜ ਮੱਝਾਂ ਦਿਖਾਉਣੀਆਂ ਵੀਡੀਓ ਦੇ ਵਿੱਚ ਤੇ ਪੰਜਾਂ ਮੱਝਾਂ ਦੇ ਬੱਚੇ ਜਿਹੜੇ ਆ ਦੋਸਤੋ ਤੁਹਾਨੂੰ ਮੈਂ ਪਹਿਲਾਂ ਦਿਖਾ ਦਿੰਦਾ ਵੀਡੀਓ 'ਚ, ਕਈ ਵਾਰ ਬਾਅਦ ਦੇ ਵਿੱਚ ਮੁੜ ਕੇ ਖਿਆਲ ਨਹੀਂ ਰਹਿੰਦਾ। ਦੋ ਤੁਹਾਨੂੰ ਉਹ ਦਿਖਾਤੇ, ਤੀਜਾ ਬੱਚਾ ਇਹ ਆ, ਚੌਥਾ ਬੱਚਾ ਦੋਸਤੋ ਆਹ ਵਾ ਤੇ ਪੰਜਵਾਂ ਬੱਚਾ ਦੋਸਤੋ ਜਿਹੜੀ ਇਹ ਸੱਜਰ ਸੂਈ ਮੱਝ ਇਹਦੇ ਨਾਲ ਹੀ ਇਹ ਬੱਧਾ ਗਾੜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ, ਚੱਲੀ ਜਾਂਦਾ ਕੰਮ ਕਾਰ ਵਧੀਆ ਵੀਰ ਜੀ?
ਹਾਂਜੀ, ਵਧੀਆ।
ਆਪਣਾ ਵੀਰ ਜੀ ਐਡਰੈਸ ਬੋਲ ਦਿਓ।
ਮੇਰਾ ਨਾਮ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਵੀਰ ਜੀ, ਆਪਣਾ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਵੀਰ ਜੀ। ਤੇ ਅੱਜ ਵੀਰ ਜੀ ਕਿੰਨੀਆਂ ਮੱਝਾਂ? ਪੰਜ ਮੱਝਾਂ ਸੇਲ ਤੇ?
ਪੰਜ ਮੱਝਾਂ ਜੀ।
ਠੀਕ ਹੈ ਜੀ, ਪੰਜੇ ਸੂਈਆਂ ਵਾ।
ਪੰਜੇ ਸੂਈਆਂ।
ਠੀਕ ਹੈ ਜੀ। ਤੇ ਸ਼ੁਰੂ ਕਰਦੇ ਹਾਂ ਵੀਰ ਜੀ ਇਸ ਮੱਝ ਤੋਂ ਜਿਹੜੀ ਸੱਜਰ ਸੂਈ ਮੱਝ ਆ ਸਵੇਰ ਦੀ, ਇਹਦੇ ਬਾਰੇ ਇਹਦੀ ਡਿਟੇਲ ਦੱਸੋ ਪਹਿਲਾਂ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਅੱਜ ਹੀ ਸਵੇਰੇ ਸੂਈ ਆ।
ਅੱਛਾ ਜੀ,
ਸਵੇਰੇ ਤਿੰਨ ਕਿਲੋ ਬੋਲਾ ਚੋਇਆ ਥੱਲੇ ਗਿਆਰਾਂ ਕੁ ਵਜੇ।
ਠੀਕ ਹੈ ਜੀ।
ਹਾਂ, ਜੇਰ ਜਰ ਐ ਪਾਤੀ, ਉਹ ਪਈ ਜੇਰ ਉਹ ਪਾ।
ਤੇ ਜੇਰ ਜੂਰ ਪ੍ਰੋਪਰ ਪੈ ਗਈ ਸਾਰੀ? ਅੱਛਾ ਜੀ। ਜੇਰ ਦੋਸਤੋ ਤੁਹਾਨੂੰ ਦਿਖਾ ਦਿੰਦੇ, ਮਾੜੀ ਚੁੱਕੇ ਹੋ ਟੋਕਰੀ। ਜੇਰ ਦੋਸਤੋ ਆ ਪ੍ਰੋਪਰ ਸਾਰੀ ਮੱਝ ਨੇ ਪਾ ਦਿੱਤੀ ਹੈ। ਤੇ ਕਿੰਨਾ ਕੁ ਵੀਰ ਜੀ ਬੋਲਾ ਤਿੰਨ ਕਿਲੋ ਚੋਇਆ ਸਵੇਰੇ?
ਤਿੰਨ ਸਾਢੇ ਤਿੰਨ ਕਿਲੋ ਚੋਇਆ, ਮਤਲਬ ਕਿ ਗਿਆਰਾਂ ਕੁ ਵਜੇ ਚੋਈ ਆ ਤੇ ਸਵੇਰੇ ਸੂਈ ਆ ਅੱਠ ਵਜੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਕੱਟੀ ਦਿੱਤੀ।
ਠੀਕ ਹੈ ਜੀ, ਖੋਲੀਏ ਇਹਨੂੰ। ਦੋਸਤੋ ਅੱਜ ਸਵੇਰ ਦੀ ਵੀਰ ਕਹਿੰਦਾ ਅੱਠ ਕੁ ਵਜੇ ਦੀ ਸੂਈ ਹੈ। ਸੂਈ ਵੀਰ ਜੀ ਕਿੰਨਵਾਂ ਸੂਆ? ਦੂਜਾ।
ਦੂਜਾ ਸੂਆ।
ਦੂਜਾ ਸੂਆ ਦੋਸਤੋ ਸੂਈ ਹੈ ਮੱਝ, ਚੰਗੇ ਕੱਦ ਕਾਠ ਦੀ ਹੈ, ਥਣਾ ਥੁਣਾ ਦੀ ਕੁਆਲਿਟੀ ਵੀ ਦੋਸਤੋ ਚੰਗੀ ਲੱਗੀ ਹੈ। ਸੱਜਰ ਸੂਈ ਕਰਕੇ ਥੋੜ੍ਹਾ ਜਿਹਾ ਬੱਚੇ ਦਾ ਕਰਦੀ ਜ਼ਿਆਦਾ। ਤਿੰਨ ਸਾਢੇ ਤਿੰਨ ਕਿਲੋ ਵੀਰ ਕਹਿੰਦਾ ਬੋਲਾ ਆਪਾਂ ਚੋਇਆ ਥੱਲੇ। ਮੋੜ ਲਓ ਵੀਰ ਜੀ, ਲੈ ਆਓ। ਫੇਸ ਕੁਆਲਿਟੀ ਦੋਸਤੋ ਮੱਝ ਦੀ ਚੈੱਕ ਕਰ ਲਓ, ਥਣਾ ਦੀ ਵਿੱਥ ਚੰਗੀ ਹੈ।
ਹਾਂ,
ਕੱਲਾ ਕੱਲਾ ਨਿਖੜਵਾ ਥਣ ਲੱਗਾ ਦੋਸਤੋ ਮੱਝ ਨੂੰ। ਬੱਚਾ ਵੀ ਦੋਸਤੋ ਤੁਹਾਨੂੰ ਕੱਟੀ ਦਿਖਾ ਦਾਂ ਇੱਕ ਵਾਰੀ।
ਬੱਚਾ ਨੀਲੀ ਦਾ ਪਾਇਆ ਜੋ।
ਠੀਕ ਹੈ ਜੀ। ਬੱਚਾ ਦੋਸਤੋ ਨੀਲੀ ਰਾਵੀ ਦੇ ਨਾਲ ਹੀ ਇਹ ਕੱਟੀ ਦਿੱਤੀ ਨੇ, ਨਾੜੂ ਦੋਸਤੋ ਨਾਲ ਹੈ ਕੱਟੀ ਦਾ। ਦੁੱਧ ਵੀਰ ਜੀ ਕਿੰਨਾ ਕੁ ਉਮੀਦ ਕਰਦੇ ਥੱਲੇ ਨੇ?
ਇਹ ਸੋਲਾਂ ਕਿਲੋ ਦੁੱਧ ਦਊਗੀ। ਪਹਿਲੇ ਸੂਏ ਚੌਦਾਂ ਕਿਲੋ ਨਾ ਚੋਇਆ, ਤੇਰਾਂ ਚੌਦਾਂ ਤੇ ਰਹੀ ਆ, ਐਰਕੀ ਹੁਣ ਵਧੂਗੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਕੀ ਮੁੱਲ ਕਰਦੇ ਹੋ?
ਇਹਦਾ ਇੱਕ ਵੀਹ ਕਰਦੇ ਮੁੱਲ,
ਇੱਕ ਲੱਖ ਵੀਹ ਹਜ਼ਾਰ। ਮਾਨਤਾਨ ਹੋ ਜੂਗਾ।
ਮਾਨ ਤਾਂ ਨੂੰ।
ਠੀਕ ਹੈ ਵੀਰ ਜੀ। ਦੋ ਨੰਬਰ ਬਾਰੇ ਦੱਸੀਏ ਵੀਰ,
ਇਹ ਵੀ ਪਹਿਲੇ ਸੂਏ ਸੂਈ ਝੋਟੀ, ਇਹਨੂੰ ਸੂਈ ਨੂੰ ਚਾਰ ਦਿਨ ਹੋ ਗਿਆ ਅੱਜ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਬੱਚਾ ਕੀ ਦਿੱਤਾ ਨੇ?
ਕੱਟੀ ਇਹਦੇ ਮਗਰ ਵੀ ਦਸ ਕਿਲੋ ਬੋਲਾ ਹੋਊਗਾ।
ਕਿੰਨਾ ਦੁੱਧ ਥੱਲੇ? ਠੀਕ ਹੈ ਜੀ, ਖੋਲੋ ਇਹਨੂੰ। ਪਹਿਲਾ ਸੂਆ ਦੋਸਤੋ ਸੂਈ ਮੱਝ, ਚੰਗੇ ਕੱਦ ਕਾਠ ਦੀ, ਬੱਚਾ ਇਹਨੇ ਵੀ ਕੱਟੀ ਦਿੱਤੀ ਹੈ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਦੋਸਤੋ ਸ਼ਾਮਾਂ ਦਾ ਤਕਰੀਬਨ ਸਵਾ ਕੁ ਚਾਰ ਵਜੇ ਦਾ। ਆਰਡਰ ਕੁਆਲਿਟੀ ਚੰਗੀ ਮੈਂ ਇਹਨੇ ਤਿਆਰ ਕੀਤੀ ਹੈ। ਮੋੜ ਲਓ ਵੀਰ ਜੀ, ਲੈ ਆਓ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ, ਨਿੱਕਾ ਨਿੱਕਾ ਸਿੰਗ ਹੈ, ਚੰਗੇ ਕੱਦ ਕਾਠ ਦੀ ਸ਼ੌਕੀਨ ਝੋਟੀ ਹੈ ਪੂਰੀ।
ਆ ਮੰਮੀ ਕੁਰਸੀ ਕੱਢ ਦਿਆ ਘਰ। ਹਾਂ, ਕੰਨੀ ਵਾਲੇ ਦੰਦ ਇਹ ਵੀ ਬਰਾਬਰ ਕਰਨ ਦੀ ਤੇ ਕੰਨੀ ਵਾਲੇ ਦੰਦ ਉਹ ਵੀ ਬਰਾਬਰ ਕਰਦੇ ਜੀ।
ਕਿੰਨਾ ਕੁ ਦੁੱਧ? ਅੱਛਾ ਜੀ, ਠੀਕ ਹੈ ਜੀ। ਕਿੰਨਾ ਕੁ ਦੁੱਧ ਚਵਾ ਦੂਗੀ ਵੀਰ ਜੀ?
ਇਹ ਬਾਰਾਂ ਤੇਰਾਂ ਕਿਲੋ ਚਵਾ ਦੂਗੀ।
ਠੀਕ ਹੈ ਜੀ। ਕਿੰਨਾ ਮੁੱਲ ਰੱਖਿਆ ਜੀ?
ਇਹਦਾ ਲੱਖ ਕਰਦੇ ਮੁੱਲ,
ਇੱਕ ਲੱਖ ਰੁਪਏ। ਠੀਕ ਹੈ ਜੀ, ਮਾਨਤਾਨ ਕਰੋਗੇ।
ਮਾਨਤਾ ਹੋ ਜੂ।
ਠੀਕ ਹੈ ਜੀ। ਤਿੰਨ ਨੰਬਰ ਪਰ ਦੱਸੀ ਵੀਰ,
ਇਹ ਥੱਲੇ ਤੇਰਾਂ ਕਿਲੋ ਦੁੱਧ ਹੋਊਗਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਪੰਦਰਾਂ ਦਿਨ ਹੋ ਗਏ ਸੀ ਨੂੰ।
ਬੱਚਾ ਕੀ ਦਿੱਤਾ ਨੇ?
ਕੱਟੀ ਇਹਦੇ ਮਗਰ ਵੀ।
ਅੱਛਾ, ਇਹਦੇ ਮਗਰ ਕੱਟੀ ਹੈ।
ਹਾਂਜੀ, ਕੱਟੀ।
ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਚਵਾ ਸਕਦੀ ਉਹ?
ਇਹ ਗਰਮੀ ਦਾ ਕਰਕੇ ਤਾਂ ਪੰਦਰਾਂ ਕਿਲੋ ਦੁੱਧ ਕਰ ਜੂਗੀ।
ਠੀਕ ਹੈ ਜੀ, ਖੋਲੋ ਇਹਨੂੰ। ਦੋਸਤੋ ਦੂਜਾ ਸੂਆ ਇਹ ਵੀ ਸੂਈ ਹੈ, ਪੰਦਰਾਂ ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਿਆ। ਆਰਡਰ ਕੁਆਲਿਟੀ ਚੰਗੀ ਤਿਆਰ ਕੀਤੀ ਇਹਨੇ ਵੀ, ਬੱਚਾ ਇਹਦੇ ਮਗਰ ਵੀ ਕੱਟੀ ਹੈ। ਬਾਕੀ ਦੋਸਤੋ ਮੌਸਮ ਗਰਮੀ ਦਾ ਵਾ, ਆਉਣ ਵਾਲੇ ਦਿਨਾਂ ਦੇ ਵਿੱਚ ਦੋਸਤੋ ਦੁੱਧ ਵੱਧ ਸਕਦੀ ਹੈ ਮੱਝਾਂ, ਕਿਉਂਕਿ ਗਾਂਹ ਮੌਸਮ ਠੰਡਾ ਹੁੰਦਾ। ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰ ਲਓ, ਚੰਗੀ ਆਰਡਰ ਕੁਆਲਿਟੀ ਦੋਸਤੋ ਤਿਆਰ ਕੀਤੀ, ਥਣ ਵੀ ਚੰਗੇ ਨਿਖੜਵੇਂ ਦੇ ਲੱਗੇ। ਇਹ ਵੀ ਪੂਰੇ ਵੱਡੇ ਕੱਦ ਕਾਠ ਦੀ ਹੈ, ਚੰਗੀ ਸ਼ੌਕੀਨ ਝੋਟੀ ਹੈ। ਮੋੜ ਲਓ ਵੀਰ ਜੀ, ਮੋੜ ਲਓ। ਫੇਸ ਕੁਆਲਿਟੀ ਦੋਸਤੋ ਇਹਦੀ ਵੀ ਚੈੱਕ ਕਰ ਲਓ। ਥਣਾਂ ਦੀ ਵੇਥ ਇਹਦੀ ਵੀ ਦੋਸਤੋ ਕਾਫੀ ਹੈ।
ਜੀ ਪਹੁੰਚੇ ਪਤਾ ਨਹੀਂ ਕੀ ਚੱਕਰ ਬਣੂ, ਸੋਚ ਪੈ ਗਈ।
ਹਾਂ ਹਾਂ।
ਮਿਲਕ ਵੈਨ ਦੋਸਤੋ ਕਾਫੀ ਮੋਟੀ ਲੱਗੀ ਇਹਨੂੰ। ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰੋ ਜੀ, ਪੂਰੀ ਜੈਡ ਬਲੈਕ ਹੈ ਦੋਸਤੋ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਹੋ?
ਇਹ ਤਾਂ ਤੇਰਾਂ ਕਿਲੋ ਦੁੱਧ ਹੋਊਗਾ, ਮੁੱਲ ਇੱਕ ਦਸ ਕਰਦੇ ਮਾਨਤਾ ਨੂੰ।
ਇੱਕ ਲੱਖ ਦਸ ਹਜ਼ਾਰ। ਠੀਕ ਹੈ ਜੀ। ਚਾਰ ਨੰਬਰ ਬਾਰੇ ਦੱਸੀਏ ਵੀਰ ਜੀ,
ਇਹ ਥੱਲੇ ਦਸ ਕਿਲੋ ਦੁੱਧ ਹੋਊਗਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਦਸ ਦਿਨ ਹੋ ਗਏ ਸੂਈ ਨੂੰ।
ਦਸ ਦਿਨ ਹੋ ਗਏ ਸੂਈ ਨੂੰ। ਬੱਚਾ ਨਹੀਂ ਦਿੱਤਾ?
ਕੱਟੀ ਹੈ ਜੀ, ਕੱਟੀ ਆ, ਉਹ ਕੱਟੀ ਹੈ ਪਰ ਸਾਰੀਆਂ ਕੱਟੀਆਂ।
ਅੱਛਾ, ਇਹਦੇ ਮਗਰ ਵੀ ਕੱਟੀ ਹੈ। ਠੀਕ ਹੈ ਜੀ। ਅੱਛਾ, ਸਾਰੀਆਂ ਪਸ਼ੂਆਂ ਮਗਰ ਇਕੱਠੀਆਂ ਹੀ ਹੈ। ਠੀਕ ਹੈ ਜੀ, ਖੋਲੋ ਇਹਨੂੰ। ਸੂਆ ਕਿੰਨਵਾਂ ਸੂਈ ਵੀਰ ਜੀ?
ਤੀਜਾ।
ਤੀਜਾ ਸੂਆ ਸੂਈ ਹੈ। ਤੀਜਾ ਸੂਆ ਦੋਸਤੋ ਸੂਈ ਆ, ਦਸ ਦਿਨ ਸੂਈ ਨੂੰ ਹੋ ਗਏ। ਵੀਰ ਕਹਿੰਦਾ ਦੁੱਧ ਵੀ ਦਸ ਕਿਲੋ ਤਿਆਰ ਥੱਲੇ ਦੇ। ਬੱਚਾ ਇਹਨੇ ਵੀ ਦੋਸਤੋ ਕੱਟੀ ਦਿੱਤੀ ਹੈ। ਥਣਾ ਥੁਣਾ ਦੀ ਕੁਆਲਿਟੀ ਦੋਸਤੋ ਇਹਦੀ ਵੀ ਚੰਗੀ ਸਪੇਸ ਲੱਗੀ ਵਧੀਆ। ਇਹ ਦੋਸਤੋ ਅੱਸੀ ਕੁ ਪਰਸੈਂਟ ਨੀਲੀ ਰਾਵੀ ਦੇ ਨਾਲ ਆਉਂਦੀ ਹੈ। ਮੋੜ ਲਓ ਵੀਰ ਜੀ, ਮੋੜ ਲਓ। ਅਗਲੇ ਦੋਵੇਂ ਖੁਰ ਬਲੈਕ ਆ, ਬਾਕੀ ਦੋਸਤੋ ਤਕਰੀਬਨ ਸਾਰੀਆਂ ਨਿਸ਼ਾਨੀਆਂ ਨੀਲੀ ਰਾਵੀ ਵਾਲੀਆਂ ਹੈਗੀਆਂ ਨੇ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਉਹਦਾ?
ਇਹਦਾ ਅੱਸੀ ਕਰਦੇ ਮੁੱਲ। ਹਾਂ, ਮਾਨਤਾ ਨੂੰ ਜੀ।
ਅੱਸੀ ਹਜ਼ਾਰ ਰੁਪਈਆ। ਠੀਕ ਹੈ ਜੀ। ਪੰਜ ਨੰਬਰ ਬਾਰੇ ਦੱਸੀਏ ਵੀਰ।
ਇਹ ਪਹਿਲਾਂ ਝੋਟੀ ਆ, ਛਿੱਗੀ ਮੂੰਹ, ਅੱਠ ਕਿਲੋ ਦੁੱਧ ਤਿਆਰ ਆ, ਹਫਤਾ ਹੋ ਗਿਆ ਸੀ।
ਅੱਛਾ ਜੀ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਹਫ਼ਤਾ ਹੋ ਗਿਆ। ਇਹਦੇ ਮਗਰ ਵੀ ਕੱਟੀ ਜੀ?
ਇਹਦੇ ਮਗਰ ਕੱਟੀ ਆੜੀ।
ਠੀਕ ਹੈ ਜੀ, ਖੋਲੋ ਵੀਰ ਜੀ। ਦੋਸਤੋ ਇੱਕ ਹਫ਼ਤਾ ਵੀਰ ਕਹਿੰਦਾ ਸੂਈ ਨੂੰ ਹੋ ਗਿਆ, ਪਹਿਲਾ ਸੂਆ ਸੂਈ ਹੈ, ਛਿੱਗੀ ਹੈ ਮੂੰਹ। ਬੱਚਾ ਦੋਸਤੋ ਇਹਨੇ ਵੀ ਕੱਟੀ ਦਿੱਤੀ। ਅੱਠ ਕਿਲੋ ਦੁੱਧ ਵੀਰ ਤਿਆਰ, ਅੱਠ ਕਿਲੋ ਦੁੱਧ ਦੋਸਤੋ ਤਿਆਰ ਹੈ।
ਅੱਠ ਕਿਲੋ ਦੁੱਧ।
ਆਰਡਰ ਕੁਆਲਿਟੀ ਦੋਸਤੋ ਇਹਨੇ ਵੀ ਚੰਗੀ ਤਿਆਰ ਕੀਤੀ ਹੈ। ਥੋੜ੍ਹੀ ਜਿਹੀ ਲਿੱਸੀ ਹੈ। ਮੋੜ ਲਓ ਵੀਰ ਜੀ, ਮੋੜ ਲਓ।
ਹਾਂ।
ਥਣਾਂ ਦੀ ਕੁਆਲਿਟੀ ਦੋਸਤੋ ਇਹਦੀ ਵੀ ਚੈੱਕ ਕਰ ਲਿਓ ਕਰੀ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਹੋ ਇਹਦਾ?
ਇਹਦਾ ਪੈਂਹਠ ਕਰਦੇ ਮੁੱਲ।
ਪੈਂਹਠ ਹਜ਼ਾਰ ਰੁਪਏ। ਉਹ ਚੋਂ ਮਾਨਤਾਨ ਹੋ?
ਮਾਨਤਾਨ ਹੋ ਜੂਗਾ।
ਠੀਕ ਹੈ ਜੀ। ਦੋਸਤੋ, ਪੰਜ ਮੱਝਾਂ ਤੁਹਾਨੂੰ ਮੈਂ ਦਿਖਾਈਆਂ ਸਕਰੀਨ ਤੇ, ਤੇ ਪੰਜੇ ਮੱਝਾਂ ਸੱਜਰ ਸੂਈਆਂ ਵਾ। ਸਭ ਤੋਂ ਵੱਡੀ ਗੱਲ ਦੋਸਤੋ, ਇਹ ਪੰਜਾਂ ਮੱਝਾਂ ਦੇ ਮਗਰ ਕੱਟੀਆਂ ਵਾ। ਤਸੱਲੀ ਜਿਹੜੀ ਦੋਸਤੋ ਤੁਸੀਂ ਆਪ ਕਰਨੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਹਰ ਵੀਡੀਓ ਦੇ ਵਿੱਚ ਦੋਸਤੋ ਬਾਰ-ਬਾਰ ਮੇਰੀ ਇਹੋ ਬੇਨਤੀ ਹੁੰਦੀ ਹੈ, ਜਿਹੜੇ ਵੀ ਵੀਰ ਨੇ ਦੋਸਤੋ ਮੱਝ ਖਰੀਦਣੀ ਹੈ, ਆਪਣੀ ਤਸੱਲੀ ਕਰੋ, ਤਸੱਲੀ ਕਰਕੇ ਆਪਣੇ ਪੈਸੇ ਖਰਚੋ ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੰਗੇ ਦੋਸਤੋ ਅਡਰ ਕੁਆਲਿਟੀ ਮੱਝਾਂ ਨੇ ਤਿਆਰ ਕੀਤੀਆਂ ਪੰਜਾਂ ਨੇ। ਬੱਚੇ ਦੋਸਤੋ ਤੁਹਾਨੂੰ ਫੇਰ ਦੋ ਵਾਰੀ ਦਿਖਾ ਦਿੰਦਾ। ਦੋਸਤੋ, ਇਹ ਵੀ ਕੱਟੀ ਹੈ, ਇਹ ਵੀ ਕੱਟੀ ਹੈ। ਇਹ ਜਿਹੜੀ ਸੱਜਰ ਸੂਈ ਮੱਝ ਅੱਜ ਸਵੇਰ ਦੀ, ਇਹਦੇ ਮਗਰ ਵੀ ਕੱਟੀ ਹੈ, ਨਾੜੂ ਨਾਲ ਆ। ਤੇ ਦੋ ਬੱਚੇ ਦੋਸਤੋ ਆਹ ਬੱਧੇ, ਇਹ ਵੀ ਦੋਵੇਂ ਕੱਟੀਆਂ ਜੀ। ਸੋ ਦੋਸਤੋ, ਵੀਡੀਓ ਨੂੰ ਤੁਹਾਡਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।